ਆ ਜਾਓ ਕੁੜੀਓ, ਤੁਹਾਨੂੰ ਅੱਜ ਆਪਾਂ ਇੱਕ ਨਵੀਂ ਚੀਜ਼ ਸਿਖਾਈਏ। ਤੁਸੀਂ ਕੀ ਕਰਨਾ, ਅਗਰ ਵਿਹਲੀਆਂ ਬੈਠੀਆਂ, ਫਟਾਫਟ ਆਪਣਾ ਮੋਬਾਈਲ ਚੱਕੋ ਤੇ Health Harbal ਦੋ ਸੌ ਤੇਰਾਂ ਚੈਨਲ ਖੋਲੋ। ਉਹਦੇ ਤੇ ਤੁਹਾਨੂੰ ਮਿਲਦੀ ਹੈ ਨਿੱਤ ਨਵੀਂ ਤੋਂ ਨਵੀਂ ਕੋਈ ਨਾ ਕੋਈ ਵੈਰਾਈਟੀ। ਤੇ ਅੱਜ ਆਪਾਂ ਵੀ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਤੇ ਸਪੈਸ਼ਲ ਵੈਰਾਈਟੀ ਲੈ ਕੇ ਆਏ ਹਾਂ, ਜਿਹੜੀ ਕਿ ਤੁਸੀਂ ਇੱਕ ਵਾਰੀ ਬਣਾ ਲਈ ਤੇ ਤੁਸੀਂ ਸੋਚੋਗੇ ਵੀ ਇੰਨਾ ਸੌਖਾ ਤੇ ਆਸਾਨ ਕੰਮ ਸੀਗਾ ਇਹ, ਇਹ ਆਪਾਂ ਰੋਜ਼ ਹੀ ਬਣਾ ਲਿਆ ਕਰਦੇ। ਤੇ ਨਾਲੇ ਦੇਖੋ ਕਿੱਡਾ ਸੋਹਣਾ ਲੱਗਦਾ ਹੈਗਾ, ਹਨਾ? ਤੇ ਰੋਜ਼ ਤੁਹਾਡੇ ਬੱਚੇ ਜਿਹੜੇ ਸਕੂਲ ਜਾਂਦੇ ਨੇ ਤੇ ਉਹ ਵੀ ਟਿਫਨ ਦੇ ਵਿੱਚ ਲਿਜਾਣਾ ਬਹੁਤ ਹੀ ਪਸੰਦ ਕਰਨਗੇ। ਆਪਾਂ ਬਣਾਏ ਆ ਜੀ ਅੱਜ ਜੀਰੇ ਵਾਲੇ ਆਲੂ, ਠੀਕ ਹੈ ਜੀ। ਉਹਦੀ ਖਾਤਰ ਬੜਾ ਸੌਖਾ ਕੰਮ ਹੈ। ਸਭ ਤੋਂ ਪਹਿਲਾਂ ਆਪਾਂ ਆਲੂ ਲੈਣੇ ਆ, ਆਲੂ ਲੈ ਕੇ ਤੇ ਉਬਾਲ ਲੈਣੇ ਨੇ। ਮੈਂ ਵੀ ਕਿੱਲੋ ਕੁ ਆਲੂ ਲਏ ਤੇ ਉਬਾਲ ਲਏ। ਇੱਕ ਪਿਆਜ਼ ਲੈ ਲਿਆ, ਪਿਆਜ਼ ਘੱਟ ਪਾਉਣੇ ਆ ਇਹ 'ਚ, ਜ਼ਿਆਦਾ ਨਹੀਂ ਪਾਉਣੇ, ਇੱਕੋ ਹੀ ਪਾਉਣਾ ਹੈਗਾ ਕਿੱਲੋ ਆਲੂਆਂ ਦੇ ਵਿੱਚ, ਛੋਟਾ ਜਿਹਾ ਉਹ ਵੀ। ਤਿਆਰ ਨਿਰਾ ਚੱਕ ਕੇ ਮਸਾਲਾ ਆਪਾਂ ਧਨੀਆ ਤੇ ਕਾਲੀਆਂ ਮਿਰਚਾਂ, ਅਨਾਰਦਾਣਾ ਸਾਰਾ ਕੁਝ ਕਰ ਲਿਆ ਜੀ ਇਕੱਠਾ, ਠੀਕ ਹੈ। ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਲੂ ਆਪਾਂ ਉਬਾਲੇ ਸੀਗੇ, ਉਬਾਲ ਕੇ ਤੇ ਆਪਾਂ ਜਿਹੜਾ ਹੁਣ ਨਵੀਆਂ ਕਰਦਾਂ ਲੈ ਕੇ ਆਂਦੀਆਂ ਨੇ ਤੇ ਸ਼ੌਂਕ ਨਾਲ ਇਹਨਾਂ ਦੇ ਨਾਲ ਕੱਟੀਦਾ ਹੈਗਾ ਵੀ ਚਲੋ ਇਹਨਾਂ ਦਾ ਵਿਚਾਰੀਆਂ ਦਾ ਜ਼ਰੂਰ ਰੀਝ ਪੂਰੀ ਕਰੋ ਤੇ ਆਪਦੀ ਵੀ ਕਰੋ। ਆਪਾਂ ਨੇ ਕੀ ਕੀਤਾ ਜੀ, ਦੂਜੇ ਪਾਸੇ ਕੜਾਹੀ ਚੱਕੀ ਤੇ ਆਪਾਂ ਤੇਲ ਪਾ ਲਿਆ ਇਹਦੇ ਵਿੱਚ। ਮੈਂ ਕਹਿੰਦੀ ਹਾਂ ਇਹ ਮਿੰਟੋ ਮਿੰਟ ਬਣਨ ਵਾਲੀ ਸਬਜ਼ੀ ਹੈ ਜੀ, ਤੇ ਸੌਖੀ ਇੰਨੀ, ਤੇ ਦੇਖਣ ਨੂੰ ਅਗਲਾ ਕਹਿੰਦਾ ਵੀ ਆਹ ਤਾਂ ਨਾ ਢਾਬਾ ਸਟਾਈਲ ਬਣਾਈ ਵੀ ਹੈ, ਹਨਾ। ਮੈਂ ਕਹਿੰਦੀ ਹਾਂ ਢਾਬੇ ਵਾਲੇ ਵੀ ਆਲੂ ਜੀਰਾ ਜਿਹੜੇ ਫੇਲ ਹੋ ਜਾਣਗੇ ਇਹਦੇ ਮੂਹਰੇ, ਉਹਦੇ ਵਿੱਚ ਤਾਂ ਆਪਾਂ ਨੂੰ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਦਾ ਮੇਨ ਕੰਮ ਹੈ ਜੀ, ਆਪਾਂ ਜੀਰਾ ਪਾ ਲਿਆ ਤੇ ਅਨਾਰਦਾਨਾ ਤੇ ਧਨੀਆ ਤੇ ਮੈਂ ਕਹਿੰਦੀ ਹਾਂ ਕਾਲੀਆਂ ਮਿਰਚਾਂ ਤੇ ਤੇਜ ਪੱਤਾ, ਵੱਡੀ ਇਲਾਇਚੀ, ਇਹ ਆਪਾਂ ਪਾਸੇ ਰੱਖ ਲਏ, ਇਹਨਾਂ ਦੀ ਹਜੇ ਆਪਾਂ ਨੂੰ ਲੋੜ ਨਹੀਂ ਗੀ। ਸਭ ਤੋਂ ਪਹਿਲਾਂ ਆਪਾਂ ਨੂੰ ਲੋੜ ਸੀਗੀ ਜੀਰੇ ਦੀ ਤੇ ਉਦੋਂ ਬਾਅਦ ਆਪਾਂ ਨੂੰ ਹਰੀਆਂ ਮਿਰਚਾਂ ਦੀ। ਕੜੱਤਣ ਜੀ ਮਰ ਜੂਗੀ। ਤੇ ਉਸ ਤੋਂ ਬਾਅਦ ਆਪਾਂ ਨੇ ਪਾ ਲਿਆ ਜੀ ਪਿਆਜ਼ ਪਾ ਲੈਣੇ ਨੇ ਜਿਹੜੇ ਆਪਾਂ ਥੋੜ੍ਹੇ ਜਿਹੇ ਚੀਰੇ ਸੀਗੇ। ਇੱਕ ਪਿਆਜ਼ ਚੀਰਿਆ ਸੀਗਾ ਪਰ ਸੀ ਵੱਡਾ ਸਾਰਾ ਉਹ, ਹੈ ਨਾ, ਛੋਟਾ ਵੀ ਪਾ ਸਕਦੇ ਹੋ ਤੁਸੀਂ। ਚੱਲ ਕੋਈ ਨਹੀਂ, ਇਹ ਫਿਰ ਮੈਂ ਕਹਿੰਨੂੰ ਅੱਧੇ ਨੂੰ ਕਿੱਥੇ ਰੱਖਾਂ, ਜੂਠਾ ਜਿਹਾ ਹੁੰਦਾ ਫਿਰੂਗਾ ਵਿਚਾਰਾ ਇਹ। ਆਹ ਦਾਲਚੀਨੀ ਜਿਹੜਾ ਲਟਰ ਪਟਰ ਸਮਾਨ ਲਿਆ ਸੀ, ਉਹ ਆਪਾਂ ਕੀ ਕੀਤਾ, ਮਿਕਸੀ ਵਾਲੇ ਗ੍ਰਾਈਂਡਰ ਦੇ ਵਿੱਚ ਪਾ ਲਿਆ। ਇਹਨੂੰ ਆਪਾਂ ਹੁਣ ਕਕਾ ਦੇਣਾ ਤੇ ਵਿੱਚ ਪਾ ਲਈਆਂ ਲਾਲ ਮਿਰਚਾਂ ਸੁੱਕੀਆਂ। ਇਹ ਨਾ ਲਾਲ ਮਿਰਚਾਂ ਜਿਹੜੀਆਂ ਹੁੰਦੀਆਂ ਨਾ ਸੁੱਕੀਆਂ, ਇਹਨਾਂ ਨਾਲ ਬਾਹਲੇ ਵਧੀਆ ਬਣਦੇ ਆ। ਊਂ ਤਾਂ ਆਪਾਂ ਪਾਊਡਰ ਵੀ ਪਾ ਲੈਂਦੇ ਲਾਲ ਮਿਰਚਾਂ ਨਾ ਹੋਣ ਤਾਂ, ਪਰ ਹੋਣ ਤਾਂ ਜ਼ਰੂਰ ਪਾਓ ਤੁਸੀਂ ਇਹ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਲੂਆਂ ਨੂੰ ਥੋੜ੍ਹਾ ਜਿਹਾ ਆਪਾਂ ਤੇਲ ਦੇ ਵਿੱਚ ਤੜਕ ਲੈਣਾ ਹੈਗਾ, ਠੀਕ ਹੈ। ਤੇਲ ਦੇ ਵਿੱਚ ਤੜਕ ਲੈਣਾ ਆਪਾਂ ਜੀਰਾ, ਪਿਆਜ਼ ਤੇ ਹਰੀਆਂ ਮਿਰਚਾਂ ਦੇ ਨਾਲ ਆਪਾਂ ਇਹਨੂੰ ਤੇਲ ਦੇ ਵਿੱਚ ਤੜਕ ਲੈਣਾ। ਤੇ ਦੂਜੇ ਪਾਸੇ ਆਪਣਾ ਮਸਾਲਾ ਹੋ ਗਿਆ ਤਿਆਰ। ਦਰੜ ਫਰੜ ਕਰਨਾ, ਜ਼ਿਆਦਾ ਬਰੀਕ ਨਹੀਂ ਕਰਨਾ ਭਾਈ ਕੁੜੀਓ, ਮਿਰਚਾਂ ਦਿਸਣੀਆਂ ਚਾਹੀਦੀਆਂ ਵੀ ਆਪਾਂ ਸਾਬਤੀਆਂ ਪਾਈਆਂ ਨੇ, ਠੀਕ ਹੈ। ਧਨੀਆ ਦਿਸਣਾ ਚਾਹੀਦਾ ਵੀ ਆਪਾਂ ਪਾਇਆ, ਅਨਾਰਦਾਨਾ ਦਿਸਣਾ ਚਾਹੀਦਾ ਵੀ ਆਪਾਂ ਪਾਇਆ। ਜ਼ਿਆਦਾ ਬਰੀਕ ਨਾ ਕਰੋ, ਜਮਾ ਮਹੀਨ ਪਾਊਡਰ ਨਹੀਂ ਬਣਾਉਣਾ ਤੁਸੀਂ। ਮੈਨੂੰ ਲੱਗਦਾ ਅੱਜ ਕੜਾਹੀ ਲਾਜ਼ਮੀ ਧਰੋਂਗੀਆਂ, ਜਮਾਂ ਹੀ ਸੌਖਾ ਕੰਮ ਆ, ਕਿਉਂਕਿ ਆਪਣੇ ਛਾਬੇ ਭਰੇ ਪਏ ਹੁੰਦੇ ਨੇ ਇਹਦੇ, ਕੀ ਕਹਿੰਦੇ ਹੁੰਦੇ ਨੇ, ਆਲੂਆਂ ਦੇ। ਆਲੂ ਚੱਕੋ ਤੇ ਬਣਾ ਲਓ, ਠੀਕ ਹੈ। ਤੇ ਆਪਾਂ ਪਾ ਦੇਣਾ ਹੈਗਾ ਜੀ ਹੁਣ ਇਹਦੇ ਵਿੱਚ ਧਨੀਆ ਪਾਊਡਰ।
ਧਨੀਆ ਪਾਊਡਰ ਪਾਤਾ, ਹਲਦੀ ਪਾਤੀ, ਠੀਕ ਹੈ ਜੀ। ਮਿਰਚਾਂ ਆਪਣੀਆਂ ਪਾਈਆਂ ਵੀਆਂ ਸੀ, ਇਹ ਗਲਤੀ ਆਪਾਂ ਨਹੀਂ ਕਰਨੀ, ਤੁਸੀਂ ਗਲਤੀ ਨਾ ਦੁਹਰਾਇਓ। ਗਰਮ ਮਸਾਲਾ ਪਾ ਲਓ ਥੋੜ੍ਹਾ ਜਿਹਾ, ਠੀਕ ਹੈ। ਹਲਦੀ ਪਾਤੀ ਤੇ ਨਮਕ ਪਾਤਾ, ਨਮਕ ਰਹਿੰਦਾ ਸੀਗਾ, ਮਸਾਲਾ ਪੈ ਗਿਆ, ਸਾਰਾ ਸਿਸਟਮ ਹੋ ਗਿਆ ਤਿਆਰ। ਤੇ ਆਲੂ ਵੀ ਵਿਚਾਰੇ ਇਹਦੇ ਵਿੱਚ ਰਚ ਮਿਚ ਗਏ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਹ ਮਸਾਲੇ ਨੂੰ ਚੱਕਣਾ ਹੈ, ਚੱਕ ਕੇ ਤੇ ਇਹਦੇ ਉੱਤੇ ਭੁੱਕ ਦੇਣਾ, ਠੀਕ ਹੈ ਜੀ। ਜਦੋਂ ਆਪਾਂ ਮਸਾਲਾ ਇਹਦੇ ਉੱਤੇ ਭੁੱਕਾਂਗੇ ਨਾ, ਤੇ ਕੁਛ ਚਿਰ ਦੀ ਖਾਤਰ ਆਪਾਂ ਹਿਲਾ ਦੇਣਾ। ਹਿਲਾਉਣਾ ਇਹ ਕੰਮ ਬਹੁਤ ਔਖਾ। ਪਹਿਲਾਂ ਮੈਂ ਕੜਛੀ ਚੱਕ ਲਈ, ਮੁੜ ਕੇ ਭਾਈ ਮੈਂ ਕੀ ਕੀਤਾ, ਕੜਛੀ ਕੱਢੀ। ਮੈਂ ਆਖਿਆ ਸੁੱਕੀ ਸਬਜ਼ੀ ਦੇ ਵਿੱਚ ਕੜਛੀ ਨਹੀਂ ਵੱਜਦੀ ਹੁੰਦੀ, ਸੁੱਕੀ ਸਬਜ਼ੀ ਦੇ ਵਿੱਚ ਵੱਜਦਾ ਹੁੰਦਾ ਖੁਰਚਣਾ, ਠੀਕ ਹੈ ਜੀ। ਆਹ ਖੁਰਚਣਾ ਚੱਕ ਲਿਆ। ਹੁਣ ਮੈਨੂੰ ਕਈ ਭੈਣਾਂ ਮੈਨੂੰ ਫੋਨ ਕਰਦੀਆਂ, ਕਹਿੰਦੇ ਆ ਖੁਰਪੀ ਵਰਗਾ। ਨਹੀਂ ਭੈਣੋ, ਮੈਨੂੰ ਸੋਹਣਾ ਲੱਗਿਆ ਇਹ ਡਿਜ਼ਾਈਨ, ਮੈਨੂੰ ਬੜਾ ਹੀ ਪਿਆਰਾ ਲੱਗਿਆ। ਮੈਂ ਆਖਿਆ ਚਲੋ ਕਰ ਲਾ ਰੀਝਾਂ ਪੂਰੀਆਂ ਮਨਾ ਤੂੰ ਆਪਦੀਆਂ, ਹਨਾ, ਇਹ ਖੁਰਚਣਾ ਲੈ ਚੱਲ ਤੂੰ। ਮੈਂ ਖੁਰਚਣਾ ਲਿਆਂਦਾ ਭਾਈ, ਮੈਨੂੰ ਸੋਹਣਾ ਲੱਗਿਆ ਤੇ ਇਹ ਖੁਰਚਣਾ ਬਹੁਤ ਹੀ ਵਧੀਆ ਹੈਗਾ। ਪਰੌਂਠੇ ਪਰੌਂਠੇ ਵੀ ਵਧੀਆ ਥਲਦਾ ਹੈਗਾ। ਜਿਹੜੇ ਆਲੂ ਵਾਲੇ ਪਰੌਂਠੇ ਹੁੰਦੇ ਨਾ, ਜਿਹੜੇ ਵੱਡੇ ਪਰੌਂਠੇ ਬਣਾ ਲੈਣੇ ਆਪਾਂ ਤਵੇ ਮੇਚ ਦੇ, ਉਹ ਤਾਂ ਨਹੀਂ ਵਿਚਾਰੇ ਤੋਂ ਥੱਲੇ ਜਾਂਦੇ, ਕਿਉਂਕਿ ਇਹਦੀ ਚੌੜਾਈ ਘੱਟ ਹੈਗੀ। ਉਹ ਮੈਂ ਫਿਰ ਵੱਡਾ ਖੁਰਚਣਾ ਰੱਖਦੀ ਹੁੰਦੀ ਹਾਂ। ਮੇਰੀ ਆਦਤ ਆ, ਮੇਰੇ ਤੋਂ ਛੋਟਾ ਪਰੌਂਠਾ ਨਹੀਂ ਬਣਦਾ, ਆਪਣਾ ਹੱਥ ਵਾਲਾ ਡਬਲ ਆ ਬਈ ਪਰੌਂਠੇ ਦੇ ਮਾਮਲੇ ਦੇ ਵਿੱਚ। ਆਹ ਲਓ ਜੀ, ਹੁਣ ਆਪਾਂ ਕੀ ਕੀਤਾ, ਇਹਨੂੰ ਰਲਾ ਮਿਲਾ ਲਿਆ, ਠੀਕ ਹੈ। ਛੋਟਾ ਪਰੌਂਠਾ ਬਣਾ ਲਈਏ, ਹੋਰ ਹੀ ਲੱਗਦਾ ਵੀ ਇਹਦਾ ਕੀ ਬਣਾਉਣ ਲੱਗੇ ਸੀ, ਪਰੌਂਠਾ ਬਣਾਈਏ ਤਾਂ ਢੰਗ ਦਾ ਬਣਾਈਏ। ਵਾਹਵਾ ਸਾਰੇ ਪਾ ਕੇ ਨਾ ਪੇੜਾ ਸਾਰਾ ਆਲੂਆਂ ਦਾ ਵੱਡਾ ਸਾਰਾ, ਫੇਰ ਜਾ ਕੇ ਮੈਂ ਕਿਤੇ ਆਲੂਆਂ ਵਾਲੇ ਪਰੌਂਠੇ ਬਣਾਉਣੀ ਆ, ਉਹ ਵੀ ਤੁਹਾਡੇ ਨਾਲ ਕਦੇ ਸਾਂਝੇ ਕਰਾਂਗੇ। ਤੇ ਉਦੋਂ ਬਾਅਦ ਮੈਂ ਆਪਾਂ ਨੇ ਕੀ ਕੀਤਾ ਜੀ, ਮੇਥੀ ਚੱਕ ਲਈ। ਆਲੂ ਮੇਥੀ ਬਿਨਾਂ ਨਹੀਂ ਬਣਦੇ ਹੈਗੇ, ਤੁਹਾਨੂੰ ਵੀ ਪਤਾ ਹੈ ਨਾ। ਤਰੀ ਵਾਲੇ ਆਲੂ ਬਣਾਈਏ ਤਾਂ ਵੀ ਮੇਥੀ ਜ਼ਰੂਰ ਪਾਇਆ ਕਰੋ। ਤੇ ਆਪਾਂ ਕੀ ਕੀਤਾ ਜੀ, ਉੱਤੇ ਇਹਦੇ ਭੁੱਕਤੀ, ਹੈ ਨਾ, ਇਹ ਭੁੱਕਤੀ ਆਪਾਂ ਤੇ ਇਹਨੂੰ ਹੁਣ ਆਪਾਂ ਨੇ ਕੀ ਕਰਨਾ, ਰਲਾ ਦੇਣਾ ਹੈਗਾ। ਮੈਂ ਕਹਿੰਦੀ ਆ ਫੇਰ ਬਣਾਇਓ ਤੁਸੀਂ ਗਰਮ ਗਰਮ ਫੁਲਕੇ, ਰੜੇ ਰੜੇ ਪਤਲੇ ਪਤਲੇ ਫੁਲਕੇ ਬਣਾਇਓ, ਰੜੇ ਰੜੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਮੇਰੀ ਵੀਡੀਓ ਤੁਹਾਨੂੰ ਕਿਹਨੂੰ ਕਿਹਨੂੰ ਵਧੀਆ ਲੱਗੀ, ਇਹ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਕਿਹਨੇ ਕਿਹਨੇ ਅੱਜ ਕੜਾਹੀ ਚੱਕ ਲੈਣੀ ਹੈ ਤੇ ਧਰ ਲੈਣੀ ਹੈ, ਤੇ ਕੌਣ ਕੌਣ ਭਾਈ ਇਹ ਸਪੈਸ਼ਲ ਸਬਜ਼ੀ ਨੂੰ ਬਣਾ ਕੇ ਖਾਧੀ ਹੈ। ਪਰ ਮੈਨੂੰ ਇਹ ਕਦੇ ਕਦੇ ਚੰਗੀ ਲੱਗਦੀ ਹੈਗੀ, ਮੈਨੂੰ ਐਂ ਰਹਿੰਦਾ ਵੀ ਹਾਏ ਅੱਜ ਤਾਂ ਨਾ ਸੁੱਕੇ ਆਲੂ ਬਣਾਉਣੇ ਹੀ ਬਣਾਉਣੇ ਆ, ਭਾਵੇਂ ਕੁਛ ਹੋ ਜੇ, ਦਹੀਂ ਦੇ ਨਾਲ ਖਾਣੇ ਹੀ ਖਾਣੇ ਆ। ਲੱਸੀ ਦਾ ਜੱਗ ਉਹ ਗਲਾਸ ਭਰ ਲਓ। ਤੇ ਆਹ ਪਾ ਲਿਆ ਜੀ ਉੱਤੇ ਧਨੀਆ। ਧਨੀਆ ਵੈਸੇ ਤਾਂ ਉੱਤੇ ਇਹ ਕੀ ਕਹਿੰਦੇ ਹੁੰਦੇ ਆ, ਇਹਦੀ ਸ਼ੋਅ ਜਿਹੀ ਬਣਾਉਣੀ ਹੁੰਦੀ ਹੈ, ਪਰ ਮੈਂ ਇਹਨੂੰ ਕੀ ਕਰਦੀ ਹਾਂ, ਖੁਰਚਣਾ ਚੱਕੋ ਤੇ ਇਹਨੂੰ ਹਿਲਾ ਲਓ, ਕਿਉਂਕਿ ਕੋਈ ਵੀ ਧਨੀਆ ਆ ਸੌਰੀ ਆਲੂ ਨਾ ਧਨੀਏ ਬਿਨਾਂ ਨਾ ਰਹਿ ਜੇ। ਆਪਾਂ ਹਿਲਾ ਦੇਣਾ ਚੰਗੀ ਤਰ੍ਹਾਂ, ਇਹਨੂੰ ਕਰ ਲਿਆ ਤਿਆਰ ਸਾਰਾ ਕੁਛ, ਇਹ ਆਪਣਾ ਟਿੱਪ ਟੌਪ ਹੈ। ਹੁਣ ਆਪਾਂ ਹੁਣ ਕੀ ਕਰਨਾ ਜੀ, ਰੋਟੀਆਂ ਪਕਾਉਣੀਆਂ, ਪਤਲੇ ਪਤਲੇ ਬਣਾਉਣੇ ਫੁਲਕੇ, ਵੱਡੇ ਵੱਡੇ ਫੁਲਕੇ, ਨਿੱਕੇ ਨਹੀਂ ਬਣਾਉਣੇ ਹੈਗੇ, ਵੱਡੇ ਵੱਡੇ। ਭਾਵੇਂ ਤਾਂ ਇਹਨੂੰ ਰੋਟੀਆਂ ਦੇ ਉੱਤੇ ਧਰ ਕੇ ਖਾ ਲਿਓ, ਭਾਵੇਂ ਭਾਈ ਤੁਸੀਂ ਕੌਲੀ 'ਚ ਪਾ ਲਿਓ, ਮੈਂ ਤਾਂ ਰੋਟੀਆਂ ਦੇ ਉੱਤੇ ਹੀ ਧਰੂੰਗੀ, ਠੀਕ ਹੈ ਜੀ। ਉੱਤੇ ਦੋ ਚਮਚੇ ਘਿਓ ਦੇ ਪਾ ਲਿਓ, ਬੜੇ ਸਵਾਦ ਲੱਗਣਗੇ ਸੁੱਕੇ ਸੁੱਕੇ, ਨਾਲ ਦਹੀਂ ਹੋਵੇ। ਤੇ ਲਓ ਜੀ, ਹੁਣ ਆਪਾਂ ਪਾ ਲੈਣੇ ਕੌਲੇ ਦੇ ਵਿੱਚ, ਸਰਦਾਰ ਜੀ ਨੂੰ ਤਾਂ ਇਹਦੇ ਵਿੱਚ ਪਾ ਕੇ ਕੌਲੇ 'ਚ ਦੇ ਦੇਣੇ ਨੇ। ਤੇ ਚਲੋ ਜੀ, ਦੱਸੋ ਫਿਰ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਹਨਾ, ਕਿਵੇਂ ਲੱਗੇ ਆਪਣੇ ਆਹ ਆਲੂ ਜੀਰੇ ਵਾਲੇ। ਤੇ ਜੇ ਵਧੀਆ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਓਕੇ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਆਪਾਂ।